ਤੁਸੀਂ ਦੇਖ ਰਹੇ ਹੋ ਅਸਰ ਨਜ਼ਰ ਦਾ। ਲੁਧਿਆਣਾ bureau chief Muhammad, cameraman A S I Sanjeev Kumar ਦੇ ਨਾਲ ਜਲੰਧਰ ਤੋਂ A N A N T F the special team Rustam ਟਿੱਬਾ ਰੋਡ ਗਊਸ਼ਾਲਾ ਦੇ ਨੇੜੇ ਪਹੁੰਚੀ। ਚੈਕਿੰਗ ਦੌਰਾਨ ਮਿਲੀ ਜਾਣਕਾਰੀ ਅਨੁਸਾਰ ਅਨੁਸਾਰ ਭਗਵੰਤ ਮਾਨ ਦੀ ਅਗਵਾਈ ਹੇਠ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ। ਮਹਾਦੇਵ ਇਨਕਲੇਵ ਵਿੱਚ ਗਗਨਦੀਪ ਪੁੱਤਰ ਅਸ਼ੋਕ ਕੁਮਾਰ ਨਾਮ ਵਿਅਕਤੀ ਤੋਂ ਹੈਰੋਇਨ ਫੜੀ ਗਈ। ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਚੈਕਿੰਗ ਕੀਤੀ ਗਈ।
हाँ जी सर, क्या नाम है आपका?
ਮੇਰਾ sir S I Sanjeev Kumar, A N T F Jalandhar range Jalandhar ਤੋਂ ਜੀ।
ਕੀ ਮਾਮਲਾ ਹੋਇਆ ਸੀ ਇੱਧਰ ਅੱਜ ਮਹਾਦੇਵ ਇਨਕਲੇਵ इधर जो है कॉलोनी है।
ਹਾਂਜੀ। ਸਾਡੀ ਆਪਰੇਸ਼ਨ ਟੀਮ ਏਐਸਆਈ ਕੁਲਦੀਪ ਨਾਲ ਏਐਸਆਈ ਅਮਨਦੀਪ ਸਿੰਘ ਤੇ ਨਾਲ ਹੋਰ ਸਟਾਫ ਗਊਸ਼ਾਲਾ ਦੇ ਕੋਲ ਇਹਨਾਂ ਨੇ ਆਪਣਾ ਨਸ਼ੀਲੇ ਇਹ ਨਸ਼ਿਆਂ ਵਿਰੁੱਧ ਨਾਕਾ ਲਗਾਇਆ ਹੋਇਆ ਸੀ। ਉੱਥੇ ਇਹਨਾਂ ਨੂੰ ਇੰਟੀਮੇਸ਼ਨ ਮਿਲੀ ਕਿ ਮਹਾਦੇਵ ਇਨਕਲੇਵ ਇੱਕ ਲੜਕਾ ਜਿਹੜਾ ਕਿ ਨਸ਼ਿਆਂ ਦਾ ਉਹ ਨਸ਼ੇ ਦੀ ਸਪਲਾਈ ਦੇਣ ਆ ਰਿਹਾ ਵਾ। ਉਹਦਾ ਹੁਲੀਆ ਹਾਲੀਆ ਸਭ ਕੁਝ ਉਹਨਾਂ ਨੂੰ ਦੱਸਿਆ। ਇਹ ਜਦੋਂ ਫਿਰ ਮੌਕੇ ਤੇ ਪੁੱਜੇ, ਉਹ ਲੜਕਾ ਇੱਥੇ ਐਕਟਿਵਾ ਤੇ ਖੜਾ ਸੀ। ਜਦੋਂ ਉਹਦਾ ਨਾਮ ਨੂੰ ਪੁੱਛਿਆ, ਉਹਨੇ ਆਪਣਾ ਨਾਮ ਦੱਸਿਆ ਗਗਨਦੀਪ ਸਨ of Ashok Kumar ji.
ਕਿੰਨਾ ਮਾਲ ਫੜਿਆ ਗਿਆ ਸੀ?
ਹਾਂਜੀ, ਵਾਸੀ ਤਿੰਨ ਸੌ ਉਣਹੱਤਰ ਤਾਜ ਮਹਿਲ ਰੋਡ ਜੀ। ਤੇ ਹੁਣ ਇਹ ਉੱਥੇ ਰਹਿੰਦੇ ਸੀ ਇਹ ਵੀਹ ਸੌ ਉੱਨੀ ਤੋਂ ਪਹਿਲਾਂ ਜੀ। ਇਹ ਵੀਹ ਸੌ ਉੱਨੀ ਨੂੰ ਇਹ ਆਪਣਾ ਮਕਾਨ ਇਹਨਾਂ ਨੇ ਵੇਚ ਦਿੱਤਾ ਤੇ ਹੁਣ ਇਹ ਅਲੱਗ ਜਗ੍ਹਾ ਤੇ ਰਹਿ ਰਹੇ ਜੀ। ਉਹ ਹੁਣ ਇਹਨਾਂ ਦਾ ਹੈਗਾ ਦੂਸਰਾ ਵੀਕੇ ਕਲੋਨੀ ਨਿਊ ਵਿਜੇ ਨਗਰ ਜੀ। ਤੇ ਹਾਂਜੀ ਹਾਂਜੀ ਜਦੋਂ ਫਿਰ ਇਹਨਾਂ ਨੇ ਫਿਰ ਜਲੰਧਰ ਸਾਡੇ ਏਆਈ ਸਾਹਿਬ ਨੂੰ ਫੋਨ ਕੀਤਾ, ਏਆਈਜੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਉੱਥੇ ਜਾ ਕੇ ਚੈੱਕ ਕਰੋ।
ਤੇ ਕਿੰਨਾ ਮਾਲ ਫੜਿਆ ਗਿਆ ਸੀ ਜੀ?
ਫਿਰ ਮੈਂ ਜਦੋਂ ਇੱਥੇ ਆਇਆ, ਫਿਰ ਮੈਂ ਡੀਐਸਪੀ ਸਾਹਿਬ ਨੂੰ ਬੁਲਾ ਲਿਆ। ਡੀਐਸਪੀ ਸਾਹਿਬ ਦੀ ਹਾਜ਼ਰੀ ਵਿੱਚ ਫਿਰ ਇਹਦੀ ਲੜਕੇ ਦੀ ਤਲਾਸ਼ੀ ਲਈ ਤੇ ਪੰਜ ਸੌ ਛੇ ਗ੍ਰਾਮ ਹੈਰੋਇਨ ਇਹਦੀ ਡੱਬ ਦੇ ਵਿੱਚੋਂ ਮਿਲੀ ਤੇ ਮੁਕੱਦਮਾ ਦਰਜ ਕਰ ਦਿੱਤਾ ਵਾ ਤੇ ਅਗਲੀ ਤਫਤੀਸ਼ ਜਾਰੀ ਆ।
ਅੱਛਾ। Thank you. हाँ जी सर, क्या नाम है आपका?
ਮੇਰਾ ਨਾਮ ਜੀ ਰਮਨਦੀਪ ਸ਼ਰਮਾ ਜੀ, ਅ, ਆਮ ਆਦਮੀ ਪਾਰਟੀ ਤੋਂ ਇੰਚਾਰਜ ਸੰਧੂ ਕਲੋਨੀ, ਟੀਮ ਹਰਦੀਪ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ।
ਕੀ ਮਾਮਲਾ ਹੋਇਆ ਸੀਗਾ ਇੱਧਰ ਅੱਜ?
ਅੱਜ ਏਐਨਟੀਐਫ ਦੀ ਟੀਮ ਸੀਗੀ ਜੀ, ਉਹਨਾਂ ਨੇ ਮੌਕੇ ਤੇ ਹੀਰੋਇਨ ਫੜੀ ਜੀ ਪੰਜ ਪੰਜ ਸੌ ਪੰਜਾਹ ਕਿਲੋ ਸੱਠ ਸੱਠ ਗ੍ਰਾਮ, ਤੇ ਇਹਨਾਂ ਨੇ ਬਹੁਤ ਵਧੀਆ ਕੀ ਕਹਿੰਦੇ ਜੀ ਉਪਰਾਲਾ ਕੀਤਾ, ਠੀਕ ਹੈ ਜੀ, ਤੇ ਨਸ਼ਾ ਦੇ ਵਿਰੁੱਧ ਜਿਹੜੀ ਮਾਨ ਸਾਹਿਬ ਨੇ ਸਾਡੀ ਚ- ਅ, ਚਲਾਈ ਆ, ਉਹਦੇ ਉਹਦੇ ਬਿਹਾਫ ਤੇ ਮੈਂ ਦੇਖੋ ਕੱਲ੍ਹ ਹੀ ਸਾਡੀ ਕੋਆਰਡੀਨੇਟਰ ਲੱਗੇ ਨੇ ਹੇਮਰਾਜ ਰਾਜੂ ਜੀ, ਉਹਨਾਂ ਦੀ ਟੀਮ ਤੇ ਹੀ ਆ ਅਸੀਂ, ਠੀਕ ਹੈ ਜੀ, ਤੇ ਪੂਰੀ ਸਪੋਰਟ ਦੇ ਰਹੇ ਆ ਜੀ ਇਹ ਵੀ ਨਾਲ, ਠੀਕ ਹੈ ਜੀ, ਤੇ ਪੂਰਾ ਸਹਿਯੋਗ ਵੀ ਦੇ ਰਹੀ ਟੀਮ। ਨਾਲ ਦੀ ਨਾਲ ਮੌਕੇ ਤੇ ਅ, ਮੁਲਾ- ਅ, ਬੰਦੇ ਵੀ ਪਕੜ ਲਏ ਜੀ ਮੁਲਾਜ਼ਮਾਂ ਨੇ ਤੇ ਬਣਦੀ ਕਾਰਵਾਈ ਵੀ ਕੀਤੀ ਹੈ ਜਾ ਰਹੀ ਹੈ ਇਹਨਾਂ ਤੇ।
ਅੱਛਾ, ਔਰ ਸਰਕਾਰ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰਕਾਰ ਵੱਲੋਂ ਪੂਰਾ ਜੀ ਵੀ ਤੁਹਾਨੂੰ ਪਤਾ ਹੀ ਹੈ ਜੀ, ਮਾਨ ਸਾਹਿਬ ਵੱਲੋਂ ਜੀ ਪੂਰੇ ਸਖਤ ਹਦਾਇਤਾਂ ਆਈਆਂ ਹੋਈਆਂ ਜੀ, ਬਣਦੀ ਕਾਰਵਾਈ ਪੂਰੀ ਕਰ ਰਹੇ ਨੇ ਔਰ ਹੋਏਗੀ ਵੀ, ਔਰ ਹੁਣ ਇਹਨਾਂ ਤੇ ਹੋਣੀ ਵੀ ਹੈ ਜੀ। ਤੇ ਮੰਤਰੀ ਸਾਹਿਬ ਨੇ ਪੂਰੀ ਅਹ, ਕਿਹਾ ਹੋਇਆ ਜੀ ਇਹਨਾਂ ਨੂੰ ਕਿ ਜੀ ਪੂਰੀ ਸਪੋਰਟ ਦਿੱਤੀ ਹੋਈ ਜੀ ਆਪਣੇ ਮੁਲਾਜ਼ਮ ਸਾਹਿਬ ਨੂੰ ਕਿ ਜੀ ਕੋਈ ਨਸ਼ਾ ਨਹੀਂ ਛੱਡਣਾ ਜੀ। ਦੇਖੋ, ਗਰੀਬ ਦੇ ਘਰ ਮਾਵਾਂ ਦੇ ਬੱਚੇ ਰੋਲ ਰਹੇ ਆ, ਕਿ ਜਿਹੜੇ ਨਸ਼ੇ ਦੇ ਖਿਲਾਫ ਪੂਰੀ ਮੁਹਿੰਮ ਚੱਲੀ ਹੋਈ ਆ ਔਰ ਨਸ਼ਾ ਅਸੀਂ ਖਤਮ ਕਰਕੇ ਰਹਿਣਾ ਜੀ।
Thank you.
Audio Jungle.